ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ ਜੀ। ਥੰਬਨੇਲ ਦੇਖ ਕੇ ਤਾਂ ਤੁਸੀਂ ਸਮਝ ਹੀ ਚੁੱਕੇ ਹੋਵੋਗੇ ਜੀ ਆਪਣੀ ਅੱਜ ਦੀ ਵੀਡੀਓ ਬਾਰੇ। ਜਿਵੇਂ ਹੁਣ ਸਰਦੀਆਂ ਆ ਗਈਆਂ ਤੇ ਕਈਆਂ ਦੇ ਭੈਣ ਭਰਾਵਾਂ ਦੇ ਗੋਡੇ ਦੁਖਦੇ ਹੁੰਦੇ ਆ ਜਾਂ ਜੋੜਾਂ ਦੇ ਵਿੱਚ ਦਰਦ ਹੁੰਦਾ ਹੁੰਦਾ ਗਾ, ਤੇ ਆਪਾਂ ਉਸ ਲਈ ਇੱਕ ਤੇਲ ਤਿਆਰ ਕਰ ਰਹੇ ਹਾਂ। ਤੇ ਇਸ ਤੇਲ ਦੀ ਮਾਲਿਸ਼ ਕਰਨ ਦੇ ਨਾਲ ਤੇ ਆਪਾਂ ਨੂੰ ਜੋੜਾਂ ਦੇ ਦਰਦ ਤੇ ਗੋਡਿਆਂ ਦੇ ਦਰਦ ਤੋਂ ਬਹੁਤ ਜ਼ਿਆਦਾ ਰਾਹਤ ਮਿਲੂਗੀ। ਜਿੰਨਾ ਕੁ ਤੁਸੀਂ ਬਣਾਉਣਾ ਉਸ ਹਿਸਾਬ ਨਾਲ ਤੁਸੀਂ ਤੇਲ ਪਾ ਸਕਦੇ ਹੋ। ਸਭ ਤੋਂ ਪਹਿਲਾਂ ਮੈਂ ਸਰ੍ਹੋਂ ਦਾ ਤੇਲ ਪਾਇਆ ਇੱਕ ਪੈਨ ਦੇ ਵਿੱਚ, ਤੇ ਇਸ ਦੇ ਵਿੱਚ ਹੁਣ ਆਪਾਂ ਪਾਵਾਂਗੇ ਅੱਧਾ ਕੁ ਚਮਚ ਅਜਵਾਇਣ ਦਾ। ਅੱਧਾ ਕੁ ਚਮਚ ਆਪਾਂ ਇਸ ਦੇ ਵਿੱਚ ਅਜਵਾਇਣ ਪਾਵਾਂਗੇ। ਤਿੰਨ ਚਾਰ ਕਲੀਆਂ ਆਪਾਂ ਲਸਣ ਦੀਆਂ ਲੈਤੀਆਂ, ਜਿਨ੍ਹਾਂ ਨੂੰ ਬਿਲਕੁਲ ਬਰੀਕ ਕੱਟ ਲੈਣਾ ਆਪਾਂ। ਲਸਣ ਨੂੰ ਮੈਂ ਬਿਲਕੁਲ ਬਰੀਕ ਕੱਟ ਲਿਆ ਤੇ ਹੁਣ ਆਪਾਂ ਇਹ ਵੀ ਇਸ ਦੇ ਵਿੱਚ ਪਾ ਦਾਂਗੇ। ਤੇ ਆਪਾਂ ਚੰਗੀ ਤਰ੍ਹਾਂ ਪਕਾ ਲੈਣਾ ਤੇਲ ਦੇ ਵਿੱਚ ਅਜਵਾਇਣ ਨੂੰ ਤੇ ਲਸਣ ਨੂੰ। ਨੂੰ ਗਰਮ ਕਰਕੇ ਚੰਗੀ ਤਰ੍ਹਾਂ ਰੱਖ ਲੈਣਾਗਾ। ਆਪਾਂ ਲਸਣ ਤੇ ਅਜਵਾਇਣ ਦੋਨੇ ਚੀਜ਼ਾਂ ਪਕਾ ਲਈਏ ਜੀ ਤੇਲ ਦੇ ਵਿੱਚ। ਗੈਸ ਨੂੰ ਆਪਾਂ ਘੱਟ ਹੀ ਰੱਖਣਾ ਜੀ, ਤੇਜ਼ ਗੈਸ ਤੇ ਆਪਾਂ ਨਹੀਂ ਪਕਾਉਣਾ ਤੇਲ ਨੂੰ। ਸਰਦੀਆਂ ਦੇ ਵਿੱਚ ਜਿਹੜੇ ਦਰਦ ਆ ਗੋਡਿਆਂ ਦਾ, ਜੋੜਾਂ ਦਾ, ਇਹ ਦਰਦ ਜ਼ਿਆਦਾ ਹੋ ਜਾਂਦਾ ਗਾ, ਤੇ ਇਹ ਵਾਲੇ ਤੇਲ ਦੀ ਮਾਲਿਸ਼ ਕਰਨ ਦੇ ਨਾਲ ਬਹੁਤ ਜ਼ਿਆਦਾ ਰਾਹਤ ਮਿਲਦੀ ਆ ਆਪਾਂ ਨੂੰ, ਤੇ ਇਸ ਚੀਜ਼ ਦਾ ਆਪਾਂ ਨੂੰ ਕੋਈ ਨੁਕਸਾਨ ਵੀ ਨਹੀਂ ਹੈਗਾ। ਲਓ ਜੀ, ਗੈਸ ਮੈਂ ਕਰਤਾ ਬੰਦ। ਆਪਾਂ ਲਸਣ ਨੂੰ ਤੇ ਅਜਵਾਇਣ ਨੂੰ ਤੇਲ ਦੇ ਵਿੱਚ ਚੰਗੀ ਤਰ੍ਹਾਂ ਪਕਾ ਲਿਆ ਗਾ। ਤੇ ਹੁਣ ਜਦੋਂ ਇਹ ਤੇਲ ਆਪਣਾ ਠੰਡਾ ਹੋ ਗਿਆ, ਆਪਾਂ ਇਸ ਨੂੰ ਕਿਸੇ ਬਰਤਨ ਦੇ ਵਿੱਚ, ਸ਼ੀਸ਼ੀ ਦੇ ਵਿੱਚ, ਕੱਚ ਦੇ ਵਿੱਚ ਕੱਢ ਕੇ ਰੱਖ ਲਾਂਗੇ। ਤੇ ਜਦੋਂ ਆਪਾਂ ਨੂੰ ਜ਼ਰੂਰਤ ਹੋਵੇ ਤੇ ਆਪਾਂ ਇਸ ਦੀ ਆਪਣੇ ਗੋਡੇ ਦੁਖਦੇ ਜਾਂ ਆਪਣੇ ਜੋੜ ਦੁਖਦੇ ਉਹਨਾਂ ਤੇ ਆਪਾਂ ਇਸ ਦੀ ਮਾਲਿਸ਼ ਕਰਨੀ ਆ ਇਸ ਤੇਲ ਦੀ। ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਊਗੀ। ਜੇਕਰ ਵਧੀਆ ਲੱਗੀ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਤੇ ਕਮੈਂਟ ਬਾਕਸ ਦੇ ਵਿੱਚ ਇੱਕ ਪਿਆਰਾ ਜਿਹਾ ਕਮੈਂਟ ਕਰਨਾ ਨਾ ਭੁੱਲਣਾ। ਮਿਲਦੇ ਆਪਾਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।